ਨਸ਼ੇ ਸੰਬੰਧੀ ਸਰਕਾਰਾਂ ਵੱਲੋਂ ਲਗਾਤਾਰ ਹੀ ਰੋਕਥਾਮ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਹੁਣ ਤਾਂ ਪੰਜਾਬ ਭਰ ਦੇ ਵਿੱਚ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕਰ ਸਲਾਖਾਂ ਦੇ ਅੰਦਰ ਧੱਕਿਆ ਜਾ ਰਿਹਾ ਹੈ, ਪਰੰਤੂ ਨਸ਼ਾ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਨਵੇਂ-ਨਵੇਂ ਨਸ਼ੇ ਦੇ ਸੌਦਾਗਰ ਪੁਲਿਸ ਵੱਲੋਂ ਕਾਬੂ ਕਰ ਖੁਲਾਸੇ ਕੀਤੇ ਜਾ ਰਹੇ ਹਨ ਅਤੇ ਜ਼ਿਲ੍ਹਾ ਫਰੀਦਕੋਟ ਦੀ ਮਾਡਰਨ ਜੇਲ੍ਹ, ਜਿਸ ਦੀਆਂ ਦੀਵਾਰਾਂ ਇੰਨੀਆਂ ਕੁ ਉੱਚੀਆਂ ਹਨ, ਪਰੰਤੂ ਜੇਲ੍ਹ ਦੇ ਅੰਦਰ ਵੀ ਨਸ਼ੇ ਦੀ ਬਰਾਮਦਗੀ ਹੋਣ ਤੇ ਥਾਣਾ ਸਿਟੀ ਫਰੀਦਕੋਟ ਦੇ ਵਿੱਚ ਵੱਖ-ਵੱਖ ਮਾਮਲੇ ਦਰਜ ਕੀਤੇ ਜਾ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਅੱਜ ਫਰੀਦਕੋਟ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰ ਫਰੀਦਕੋਟ ਦੀ ਮਾਡਰਨ ਜੇਲ੍ਹ ਦੇ ਵਿੱਚ ਪੈਸਕੋ ਕਰਮਚਾਰੀ ਦੇ ਤੌਰ ਤੇ ਡਿਊਟੀ ਨਿਭਾਉਣ ਵਾਲੇ ਤੋਂ ਸੌ ਗ੍ਰਾਮ ਹੈਰੋਇਨ ਅਤੇ ਪੰਜਾਹ ਗ੍ਰਾਮ ਅਫੀਮ ਅਤੇ ਆਈ ਟਵੰਟੀ ਕਾਰ ਸਮੇਤ ਕਾਬੂ ਕਰਨ ਦਾ ਖੁਲਾਸਾ ਕੀਤਾ ਗਿਆ ਹੈ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਵੱਲੋਂ ਕੱਲ੍ਹ ਸਾਡੀ ਫਰੀਦਕੋਟ ਅ, ਪੁਲਿਸ ਨੂੰ ਉਸ ਟਾਈਮ ਬਹੁਤ ਵਧੀਆ ਇੱਕ ਅ, ਕਾਮਯਾਬੀ ਹਾਸਲ ਹੋਈ, ਜਦੋਂ ਸਾਡਾ ਏਐਸਆਈ ਤੇਜ ਸਿੰਘ ਅ, ਫਰੀਦਕੋਟ ਅ, ਤਲਵੰਡੀ ਰੋਡ ਪੁਲ ਕੋਲ ਅ, ਨਾਕਾਬੰਦੀ ਕੀਤੀ ਹੋਈ ਸੀ, ਤਾਂ ਕਾਊਂਟਰ ਇੰਟੈਲੀਜੈਂਸ ਦੀ ਟੀਮ ਉੱਥੇ ਅ, ਇਕੱਠੇ ਹੋ ਕੇ ਇੱਕ ਇਨਫੋਰਮੇਸ਼ਨ ਇਕੱਠੀ ਸਾਂਝੀ ਹੁੰਦੀ ਹੈ, ਇਹ ਜਿਸ ਦੇ ਵਿੱਚ ਅ, ਇੱਕ ਮਲਕ ਸਿੰਘ ਅ, ਵਾਸੀ ਦੀਪ ਸਿੰਘ ਵਾਲਾ, ਜੋ ਜੇਲ੍ਹ ਵਿੱਚ ਪੌਸ ਪੈਸਕੋ ਕੰਪਨੀ ਇੱਕ ਹੈਗੀ ਹੈ, ਅ, ਪਿਛਲੇ ਦੋ ਸਾਲਾਂ ਤੋਂ ਜੇਲ੍ਹ ਵਿੱਚ ਡਿਊਟੀ ਤੇ ਤੈਨਾਤ ਸੀ। ਤਾਂ ਇੱਕ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ ਵੀ ਇਹ ਅੱਜ ਜਿਹੜੇ ਕ- ਕਾਫੀ ਮਾਤਰਾ ਦੇ ਵਿੱਚ ਅ, ਹੈਰੋਇਨ ਲੈ ਕੇ ਅ, ਅ, ਜੇਲ੍ਹ ਨੂੰ ਜਾ ਰਿਹਾ ਤੇ ਇਸ ਨੂੰ ਜੇ ਮੌਕੇ ਤੇ ਰਾਉਂਡ ਅਪ ਕੀਤਾ ਜਾਏ ਤਾਂ ਇਸ ਤੋਂ ਅ, ਅ, ਹੈਰੋਇਨ ਬਰਾਮਦ ਹੋ ਸਕਦੀ ਹੈ। ਤਾਂ ਜਦੋਂ ਜਦੋਂ ਇਸ ਨੂੰ ਰਾਉਂਡ ਅਪ ਕਰਕੇ ਇਸ ਦੀ ਕਾਰ ਦੀ ਤਲਾਸ਼ੀ ਕੀਤੀ ਗਈ ਤਾਂ ਇਸ ਤੋਂ ਅ, ਸੌ ਗ੍ਰਾਮ ਹੈਰੋਇਨ, ਪੰਜਾਹ ਗ੍ਰਾਮ ਅਫੀਮ ਤੇ ਇੱਕ ਆਈ ਟਵੰਟੀ ਕਾਰ ਜਿਹੜੀ ਅ, ਇਸ ਤੋਂ ਅ, ਉੱਥੇ ਮੌਕੇ ਤੇ ਬਰਾਮਦ ਕੀਤੀ ਗਈ ਹੈ। ਤੇ ਇਸ ਤੇ ਅ, ਇਸ ਦੇ ਵਿੱਚ ਇਹ ਦੱਸਣਯੋਗ ਹੈ ਵੀ ਇਹ ਪਿਛਲੇ ਅ, ਡੇਢ ਦੋ ਸਾਲਾਂ ਦੇ ਵਿੱਚ ਜੇਲ੍ਹ ਡਿਪਾਰਟਮੈਂਟ ਵਿੱਚ ਬਤੌਰ ਪੈਸਕੋ ਕੰਪਨੀ ਵੱਲੋਂ ਅ, ਤੈਨਾਤ ਹੈ ਤੇ ਅ, ਜਿਹੜਾ ਇਹ ਐਕਸ ਸਰਵਿਸਮੈਨ ਪਹਿਲਾਂ ਫੌਜ ਚੋਂ ਰਿਟਾਇਰ ਹੋ ਕੇ ਤੇ ਇਹ ਦੁਬਾਰਾ ਇਹ ਪੈਸਕੋ ਕੰਪਨੀ ਥਰੂ ਜਿਹੜਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀ। ਤੇ ਹੁਣ ਇਸ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਇਸ ਤੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ ਕਿ ਇਹ ਕਿਸ ਤੋਂ ਹੈਰੋਇਨ ਲੈ ਕੇ ਆਇਆ ਸੀ ਤੇ ਅੱਗੇ ਜੇਲ੍ਹ ਦੇ ਵਿੱਚ ਇਹਦਾ ਕੀ ਨੈਟਵਰਕ ਹੈ, ਅ, ਕਿਸ ਦੇ ਕਹਿਣ ਤੇ ਇਹ ਸਪਲਾਈ ਕਰਦਾ ਹੈ ਤੇ ਅੰਦਰ ਕਿਹਨੂੰ ਸਪਲਾਈ ਕਰਦਾ, ਤੇ ਉਹਨਾਂ ਨੂੰ ਅਸੀਂ ਅ, ਨੋਮੀਨੇਟ ਕਰਕੇ ਅ, ਜੇਲ੍ਹ ਚੋਂ ਲੈ ਕੇ ਆਵਾਂਗੇ ਤੇ ਜਿਹੜੀ ਸਖਤੀ ਨਾਲ ਪੁੱਛਗਿੱਛ ਕਰਕੇ ਅਮ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਕਿਸ ਅਹੁਦੇ ਤੇ ਸੀ ਸਰ ਇਹ ਜੇਲ੍ਹ ਦੇ ਵਿੱਚ?
ਇਹ ਇਹ ਕਾਂਸਟੇਬਲ ਸੀ। ਇਹ ਇਹ ਜਿਵੇਂ ਪੈਸਕੋ ਕੰਪਨੀ ਵੱਲੋਂ ਇਹਨਾਂ ਨੂੰ ਭਰਤੀ ਕੀਤਾ ਗਿਆ ਹੈ ਪ੍ਰਾਈਵੇਟ ਤੌਰ ਤੇ, ਜਿਹੜੀ ਹੁੰਦੀ ਹੈ ਰੈਗੂਲਰ ਪੋਸਟ ਨਹੀਂ ਹੁੰਦੀ। ਪੈਸਕੋ ਕੰਪਨੀ ਦੇ ਜਿਹੜੇ ਸਿਕਿਉਰਿਟੀ, ਬਤੌਰ ਸਿਕਿਉਰਿਟੀ ਇਹਨਾਂ ਨੂੰ ਰੱਖਿਆ। ਤੇ ਇਹ ਹੁਣ ਅੱਗੇ ਸਾਡੀ ਇਨਵੈਸਟੀਗੇਸ਼ਨ ਚ ਆਏਗਾ ਵੀ ਇਹ ਅੰਦਰ ਕਿਵੇਂ ਸਪਲਾਈ ਕਰਦਾ, ਕਿ ਇਹਦੀ ਅ, ਅ, ਜੇਲ੍ਹ ਦੇ ਅੰਦਰ ਡਿਊਟੀ ਸੀ ਜਾਂ ਬਾਹਰ ਸੀ, ਇਹ ਇਹਨੇ ਅੰਦਰ ਕਿਸ ਤਰ੍ਹਾਂ ਇਹ ਤੇ ਇਸ ਤੋਂ ਪਹਿਲਾਂ ਕਿੰਨੀ ਵਾਰੀ ਇਹ ਅ, ਇਸ ਚੀਜ਼ ਨੂੰ ਅ, ਪਹਿਲਾਂ ਰਿਪੀਟ ਕਰ ਚੁੱਕਾ ਹੈ। ਇਹ ਇੱਕ ਅ, ਹੁਣ ਇਸ ਨੂੰ ਅ, ਪੁੱਛਗਿੱਛ ਦਾ ਇੱਕ ਪਾਰਟ ਹੈ ਅ, ਤੇ ਰਿਮਾਂਡ ਦੌਰਾਨ ਇਸ ਤੋਂ ਪੁੱਛਗਿੱਛ ਕੀਤੀ ਜਾਏਗੀ।
ਪੁੱਛਗਿੱਛ
ਇਹ ਸਾਹਮਣੇ ਆਇਆ ਕੋਈ ਕੈਦੀ ਵੀ ਇਹਨਾਂ ਨਾਲ ਜੁੜੇ ਹੋਏ ਸੀ ਅੰਦਰ ਜਿਹੜੇ ਹੈਗੇ ਆ ਨੈਟਵਰਕ 'ਚ?
ਅ, ਅ, ਬਿਲਕੁਲ, ਅ, ਜੇ ਅ, ਇਹਨੇ ਜੇਲ੍ਹ ਦੇ ਅੰਦਰ ਇਹ ਸਪਲਾਈ ਕਰਨੀ ਤਾਂ ਨੈਚੁਰਲ ਵੀ ਉਹ ਅੰਦਰ ਇਹਦਾ ਨੈਟਵਰਕ ਹੋਏਗਾ ਤੇ ਉਹ ਅਸੀਂ ਰਿਮਾਂਡ ਦੌਰਾਨ ਜਿਹੜਾ ਉਹਨਾਂ ਨੂੰ ਜੇ ਜਿਹੜਾ ਵੀ ਇਹਦਾ ਨੈਟਵਰਕ ਅੰਦਰ ਹੋਏਗਾ ਤੇ ਨੋਮੀਨੇਟ ਕਰਾਂਗੇ ਤੇ ਉਹ ਸਾਰਾ ਨੈਟਵਰਕ ਬ੍ਰੇਕ ਕਰਾਂਗੇ, ਅ, ਅੰਦਰਲਾ ਵੀ ਨੈਟਵਰਕ ਤੇ ਬਾਹਰਲਾ ਵੀ, ਜਿਹੜੇ ਬਾਹਰੋਂ ਜਿੱਥੋਂ ਇਹ ਸਪਲਾਈ ਲੈ ਕੇ
ਸਰ,
ਸਰ ਇਹ
ਆਇਆ।
ਇੱਕ ਦੇਖਣ ਦੇ ਵਿੱਚ ਆ ਰਿਹਾ ਲਗਾਤਾਰ ਹੀ ਜਿਹੜੇ ਹੈਗੇ ਆ ਅ, ਨਸ਼ੀਲਾ ਪਦਾਰਥ ਮਿਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਜੇਲ੍ਹ ਦੇ ਵਿੱਚੋਂ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਕੱਲਾ ਹੀ ਹੈ ਕਿ
ਅ, ਦੇਖੋ, ਜੇਲ੍ਹ ਡਿਪਾਰਟਮੈਂਟ ਵੱਲੋਂ ਲਗਾਤਾਰ ਤਾਂ ਇਹਦੇ ਤੇ ਅ, ਜੇਲ੍ਹ ਦੇ ਵਿੱਚ ਸਰਚ ਕੀਤੀ ਜਾਂਦੀ ਹੈ। ਸਾਡੇ ਅ, ਮ, ਜਿਹੜੀ ਸਾਡੀ ਪੁਲਿਸ ਨੂੰ ਨਾਲ ਲੈ ਕੇ ਕਈ ਵਾਰ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ, ਬਟ ਫਿਰ ਵੀ ਅ, ਜਿਹੜਾ ਜੇਲ੍ਹ ਦੇ ਵਿੱਚ ਇਹਨਾਂ ਆਪਣੇ ਤਰੀਕੇ ਨਾਲ ਅ, ਜਿਹੜੇ ਇਹ ਅ, ਲੋਕ ਹੁੰਦੇ ਨੇ ਜਾਂ ਕੋਈ ਕੈਦੀ ਨੇ, ਕੋਈ ਨਾ ਕੋਈ ਅਟੈਂਪਟ ਕਰਦੇ ਰਹਿੰਦੇ ਨੇ, ਕਿਸ ਤਰ੍ਹਾਂ ਦਿਮਾਗ ਲਾਉਂਦੇ ਨੇ ਵੀ ਕਿਸ ਤਰ੍ਹਾਂ ਅਸੀਂ ਇਹਨੂੰ ਅੰਦਰ ਸਮਾਂ ਜਿਸ ਤਰ੍ਹਾਂ ਇਹ ਹੁਣ ਅ, ਜਿਹਨੂੰ ਆਪਾਂ ਕਹਿੰਦੇ ਬਲੈਕ ਸ਼ੀਪ, ਸਾਡੇ ਅ, ਜਿਹੜੀ ਪੈਸਕੋ ਕੰਪਨੀ ਦਾ ਹੀ ਇਹ ਮੁਲਾਜ਼ਮ ਅ, ਆ- ਆਪ ਹੀ ਇਸ ਚੀਜ਼ ਨੂੰ ਸਪਲਾਈ ਕਰ ਰਿਹਾ ਸੀ ਤੇ ਇਹ ਬੜੀ ਮਾੜੀ ਗੱਲ।
ਫਿਲਹਾਲ ਇਹ ਇਕੱਲਾ ਹੀ ਹੈ ਸਰ ਕਿ ਇਹਦੇ ਨਾਲ ਹੋਰ ਵੀ ਕੋਈ ਹੋ ਸਕਦਾ ਹੈ?
ਅ, ਨਹੀਂ, ਅ, ਦੇਖੋ, ਇਹ ਹੁਣ ਅੱਜ ਇਹਨਾਂ ਨੂੰ ਅਸੀਂ ਅ, ਅ, ਪੇਸ਼ ਕਰ ਰਹੇ ਹਾਂ, ਰਿਮਾਂਡ ਤੇ ਲੈ ਕੇ ਇਹਨੂੰ ਪੁੱਛਗਿੱਛ ਕਰਾਂਗੇ ਵੀ ਅ, ਇਹਦਾ ਪ੍ਰੋਪਰ ਜਿਹੜਾ ਇਹਦਾ ਜਿਹੜਾ ਨੈਟਵਰਕ ਇਹ ਬ੍ਰੇਕ ਕਰਾਂਗੇ ਤੇ ਜਿਹੜਾ ਬੈਕਵਰਡ ਫਾਰਵਰਡ ਜਿਹਨੂੰ ਕਹਿ ਦਿੰਦੇ ਆ, ਜਿਹੜਾ ਇਹਨੇ ਅੰਦਰ ਸਪਲਾਈ ਕਰਨ ਵਾਲੇ ਤੇ ਜਿਹੜੇ ਬਾਹਰੋਂ ਕਿੱਥੋਂ ਸਪਲਾਈ ਹੋਈ, ਉਸ ਉਸ ਨੂੰ ਅਸੀਂ ਬ੍ਰੇਕ ਕਰਾਂਗੇ।
ਸਰ, ਇਹ ਜਿਹੜਾ ਕਾਬੂ ਕੀਤਾ ਗਿਆ, ਕਿੱਥੋਂ ਕਾਬੂ ਕੀਤਾ ਗਿਆ? ਕਿ ਉਹ ਡਿਊਟੀ ਤੇ ਜਾ ਰਿਹਾ ਸੀ ਕਿ ਆ ਰਿਹਾ ਸੀ, ਕੀ ਸੀ ਉਹਦਾ?
ਅ, ਬਿਲਕੁਲ, ਇਹਨੇ ਉਸ ਟਾਈਮ ਵਰਦੀ ਪਾਈ ਹੋਈ ਸੀ ਅ, ਜਦੋਂ ਇਹਨੂੰ ਅ, ਅ, ਅਧਿਕਾਰ ਤੇ ਆ ਰਿਹਾ ਸੀ। ਇਹਨੂੰ ਡਿਊਟੀ ਡਿਊਟੀ ਤੋਂ ਅ, ਜਾਣ ਟਾਈਮ ਇਹਨੂੰ ਅ, ਕਾਬੂ ਕੀਤਾ।
ਠੀਕ।